ਕਹਿੰਦਾ ਲੋਕ ਸੜਦੇ ਆ, ਗੱਲਾਂ ਕਰਦੇ ਆ, ਪਰ ਯਾਰ ਤਾਂ ਆਪਣੇ ਸ਼ੌਂਕ ਪੂਰੇ ਕਰਦੇ ਆ। ਬਹੁਤ ਸੋਹਣੀ ਲਾਈਨ ਲਿਖੀ ਹੈ ਤੇ ਤੁਹਾਨੂੰ ਅੱਜ ਦੱਸਦੇ ਆ, ਕੰਬਾਈਨ ਨਾਲ ਸਰੋਂ ਕੱਢ ਰਹੇ ਆ, ਪਹਿਲਾਂ ਹੜੰਮੇ ਨਾਲ ਕੱਢਦੇ ਹੁੰਦੇ ਸਨ। ਆਓ ਤੁਹਾਨੂੰ ਦਿਖਾਉਣੇ ਪੂਰੀ ਵੀਡੀਓ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਕਹਿੰਦੇ ਜੀ ਟਾਈਮ ਟਾਈਮ ਦੀ ਗੱਲ ਹੈ, ਸਮਾਂ ਬਹੁਤ ਤਰੱਕੀ ਕਰਦਾ ਹਨਾ, ਪਰ ਸਰਕਾਰਾਂ ਸਾਡੀਆਂ ਚੀਜ਼ਾਂ ਨੂੰ ਖੋਹਦੀਆਂ। ਕਿਸੇ ਟਾਈਮ ਹੁੰਦਾ ਸੀ ਆਪਾਂ ਹੜੰਬੇ ਨਾਲ ਸਰੋਂ ਕੱਢਦੇ ਹੁੰਦੇ ਸੀ, ਪਹਿਲਾਂ ਦਾਤੇ ਨਾਲ ਵੱਢਦੇ, ਹੜੰਬੇ ਨਾਲ ਕੱਢਦੇ ਹੁੰਦੇ ਸੀਗੇ। ਤੇ ਅੱਜ ਤੁਹਾਨੂੰ ਦਿਖਾਉਣੇ ਆ ਵੀ ਸਰੋਂ ਕੰਬਾਈਨ ਵੀ ਕੱਢਦੀ ਹੈ ਨਾ। ਦੇਖੋ, ਸਾਰੀ ਜਾਣਕਾਰੀ ਦੇਵਾਂਗੇ ਵੀ ਇਹ ਕੰਬਾਈਨ ਕੰਬਾਈਨ ਵਾਲੇ ਬਾਈ ਨੇ ਕਿਵੇਂ ਉਹਦੇ ਵਿੱਚ ਲਾਇਆ ਜੁਗਾੜ ਸਰੋਂ ਕੱਢਣ ਵਾਲਾ, ਕੁਛ ਨਾ ਕੁਛ ਉਹਨੇ ਚੇਂਜ ਕੀਤਾ ਹੋਇਆ, ਉਹਨੇ ਕੁਛ ਨਾ ਕੁਛ ਬਦਲਿਆ ਹੋਇਆ। ਤੇ ਅੱਜ ਤੁਹਾਨੂੰ ਦਿਖਾਉਣੇ ਆ। ਪਹਿਲਾਂ ਗੱਲ ਕਰਦੇ ਆ ਸਾਡੇ ਮਾਲ ਵਾਲੇ ਮਾਲ ਵਾਲੇ ਵੀਰਾਂ ਦੀ, ਬਹੁਤ ਮਿਹਨਤ ਕਰਦੇ ਹਨਾ। ਉਹ ਬੱਚੇ ਆ, ਬਾਹਲੇ ਵੱਡੀ ਉਮਰ ਦੇ ਨਹੀਂ ਹੈਗੇ, ਤਾਂ ਬੈਠੇ ਆ। ਉਹ ਪਹਿਲਾਂ ਤਾਂ ਮਸ਼ੀਨ ਚਲਾ ਰਹੇ ਆ। ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਜੀ ਆਹ ਮੁੰਡਾ। ਉਹ ਕਿਹੜੀ ਕਲਾਸ 'ਚ ਪੜ੍ਹਦਾ ਹੈ?
ਹੈਂ?
ਕਿਹੜੀ ਕਲਾਸ 'ਚ ਪੜ੍ਹਦਾ ਹੈ?
ਛੇਵੀਂ ਚ।
ਛੇਵੀਂ 'ਚ। ਅੱਛਾ, ਅੱਜ ਤਾਂ ਫਸਾ ਲਿਆ ਫਿਰ ਹਨਾ, ਤੇ ਕੁਛ ਨਹੀਂ ਹੁੰਦਾ। ਅੱਛਾ ਯਾਰ, ਆ ਲੜਦੇ ਨਹੀਂ ਸੱਲਰੇ ਜੇ? ਲੜਦੇ ਆ। ਅੱਛਾ, ਆਹ ਜੁਗਾੜ ਕਰਾਈ ਇਹਨਾਂ ਨੇ ਇਹਦੇ ਵਿੱਚ, ਆਹਾ ਚਾਦਰ ਲਾ ਰੱਖੀ ਹੈ। ਚਾਦਰ ਲਾ ਕੇ ਅੱਗੋਂ ਬੰਦ ਕਰਤਾ, ਉਹ ਹੀ ਖਾ ਜਾਂਦੀ ਯਾਰ ਹਨਾ। ਹੁਣ ਸਿੱਧੀ ਇਹ ਹੋ ਗਿਆ, ਜਿਵੇਂ ਮੈਂ ਇਸ ਨੂੰ ਨੀਰਾ ਪਾਉਣਾ ਖਾ ਜਾਂਦੇ ਨੇ ਹੁਰ ਕਰਕੇ। ਆ ਲੜਦੇ ਨਹੀਂ। ਮੈਂ ਕਿਹਾ ਵਿਚਾਰਾ ਜਵਾਕ ਫਸਾ ਲਿਆ ਤੁਸੀਂ ਯਾਰ, ਝੋਟਾ ਹੈ ਉਹ, ਬੜਾ ਕਹਿਣ ਜਾਂਦਾ, ਰੁਕ ਜਾ ਥੱਲੇ ਉਹਦੇ। ਕੀ ਕਹਿੰਦੇ ਸੀ? ਗਰਮੀ ਆਉਂਦੀ ਹੈ ਆ, ਥੱਲੇ ਲੜਦੇ ਨਹੀਂ।
ਨਾ।
ਅੱਛਾ, ਲੱਸੀਆਂ ਲੁੱਸੀਆਂ ਪੀਤੀਆਂ ਪੂਰੀਆਂ। ਅੱਛਾ।
ਪੰਨਾ ਡੰਗੂ ਡੋਡੇ ਖਾਦੇ।
ਅੱਛਾ
ਛਾਂ ਕਰਕੇ ਲਿਆਉਂਦਾ ਨਾ ਥੱਬੇ 'ਚ, ਥੱਬੇ 'ਚ ਛਾਂ ਕਰਕੇ ਲਿਆਉਂਦਾ ਇਹ।
ਹੈ ਹਾਂ, ਜਾਣ ਕੇ ਹੁਣ ਥੱਬੇ ਨੂੰ ਛਾਂ ਕਰੂਗਾ।
ਹਾਂ, ਜਾਣ ਕੇ ਗਰਮੀ ਤੋਂ ਬਚਦਾ।
ਇਹ ਦੇਖੀ, ਇਹ ਇਹ ਧੁੱਪ ਆ ਨਾ, ਹੁਣ ਥੱਬੇ ਛਾਂ ਕਰੂ ਉੱਤੇ।
ਆਹ ਦੇਖੋ, ਹੁਣ ਛਾਂ ਕਰੂਗਾ।
ਉਹ ਕਰ ਲਿਆ ਤੂੰ ਤੂੰ ਥੱਬੇ ਦੇ ਛਾਵੇਂ ਛਾਵੇਂ ਕਾਹਤੋਂ ਹੋਣੇ?
ਸਾਹਮਣੇ ਨਜ਼ਾਰਾ ਹੋਣਾ ਸਟੇਸ਼ਨ ਵੇਖਣ ਕਿ ਨਹੀਂ?
ਇਹ ਆ ਇਹ ਆ ਹੈਗੇ ਮਾਲਵੇ ਦੇ ਮਿਹਨਤੀ ਪੁੱਤ ਆ। ਪਹਿਲਾ ਧਰਮ ਕਿਸਾਨੀਆਂ ਦੇ ਕੰਬਾਈਨ ਤੇ ਵੀ ਝੰਡਾ ਲੱਗਿਆ ਹੋਇਆ ਕਿਸਾਨੀ ਦਾ। ਤੇ ਛੋਟੇ ਛੋਟੇ ਬੱਚੇ ਆ, ਬੜੇ ਮਿਹਨਤੀ ਆ ਉਹ ਵੀ ਪੂਰੇ, ਕਿਉਂਕਿ ਸਕੂਲ ਕੈਪਟਨ ਨੇ ਬੰਦ ਕਰਤਾ ਉਹ ਆਂਹਦੇ ਵੀ ਆ ਇੱਥੋਂ ਜੋ ਵੀ ਰਹਿ ਜਾਣ ਇਹ, ਤਾਂ ਕਰਕੇ ਸਕੂਲ ਨਹੀਂ ਲਾਉਂਦਾ। ਤੇ ਬੱਚੇ ਫੇਰ ਵੀ ਸਾਡੇ ਮਿਹਨਤੀ ਆ, ਪੜ੍ਹਦੇ ਵੀ ਆ ਤੇ ਨਾਲ ਨਾਲ ਛੋਟੀ ਛੋਟੀ ਉਮਰੇ ਕੰਮ ਵੀ ਕਰਦੇ ਆਗੇ। ਤੇ ਸਰੋਂ ਦੇ ਐਤਕੀ ਝਾੜ ਬਹੁਤ ਸੋਹਣੇ ਆ ਤੇ ਚੰਗੇ ਝਾੜ ਹੋਏ ਆ ਬਾਈ। ਉਹ ਮਸ਼ੀਨ ਵਾਲਾ ਦੱਸੀ ਜਾਂਦਾ ਸੀ, ਇਹਦਾ ਛੱਤੀ ਛੱਤੀ ਮਣ ਕਿੱਲੇ ਦੀਆਂ ਵੀ ਹੋ ਗਈਆਂ ਸੀਗੀਆਂ ਐਤਕੀ, ਤੇ ਜਿਹੜੀਆਂ ਜ਼ਿਆਦਾ ਗੇਤੀਆਂ ਸੀਗੀਆਂ। ਠੀਕ ਆ, ਐਤਕੀ ਰੇਟ ਵੀ ਚੰਗੇ ਆ ਕੁਛ।
ਮਸ਼ੀਨ ਵਾਲੇ ਨਾਲ ਗੱਲ ਕਰਦੇ ਵੀ ਕਿੰਨੇ ਚਿਰ ਚ ਕੱਢ ਦਿੰਦਾ।
ਹਾਂ।
ਹੂੰ ਬਾਈ ਨੂੰ ਪੁੱਛਦਾ ਵੀ ਕਿੰਨੇ ਚਿਰ ਚ ਕੱਢ ਦਿੰਦਾ ਇੱਕ ਕਿੱਲਾ ਸਰੋਂ ਦਾ। ਮੁਲਕ ਇੱਕ ਕਿੱਲਾ ਸਰੋਂ ਦਾ ਕਿੰਨੇ ਚਿਰ ਚ ਕੱਢ ਦਿੰਦੀ ਮਸ਼ੀਨ?
ਡੇਢ ਕੁ ਘੰਟਾ ਲੱਗ ਜਾਣਾ ਆਪਾਂ।
ਡੇਢ ਘੰਟੇ ਚ ਕੱਢ ਦਿੰਦੀ ਹੈ। ਠੀਕ ਹੈ। ਕੈ ਕੈ ਕਿੱਲੇ ਕੱਢ ਦਿੰਦਾ ਰੋਜ਼?
ਉਹ ਸੱਤ ਕੁ ਕਿੱਲੇ ਬਣ।
ਤੇ ਪਿੱਛੇ ਤਾਂ ਨਹੀਂ ਆਉਂਦੀ ਸਰੋਂ? ਸਰੋਂ ਪੂਰਾ ਸਾਫ਼ ਹੁੰਦੀ ਹੈ। ਚਲ ਪਹਿਲਾਂ ਤਾਂ ਸਾਡਾ ਮਹੀਨਾ ਬਹੁਤ ਔਖਾ ਸੀ ਨਾ, ਕੰਮ ਛੇਤੀ ਨਿਬੜਦਾ ਤੂੰ।
ਹਾਂਜੀ ਹਾਂ, ਸਹੀ ਹੈ ਜੀ।
ਇਹ ਵਧੀਆ। ਤੇ ਉਹਦਾ ਕੀ ਜੁਗਾੜ ਕਰਿਆ ਤੁਸੀਂ ਚਾਦਰ ਵਾਲਾ ਉਹਦੇ ਅੱਗੇ?
ਉਹ ਚਾਦਰ ਲਾਈ ਹੋਈ ਹੈ ਇੱਕ ਭਰਾ, ਫਿਰ ਡਰਮ ਰੇਤਾ ਵਾਲਾ ਪਾਇਆ ਹੋਇਆ।
ਅੱਛਾ, ਨਹੀਂ ਤਾਂ ਉਹ ਹੋ ਜਾਂਦਾ ਨਾ ਥੱਲੇ ਡਿੱਗੀ ਜਾਂਦੀ ਚਾਦਰ ਨਾਲ, ਵਿੱਚ ਹੀ ਲੈਂਦੇ ਫੁਰਰ ਕਰਕੇ ਖਿੱਚ ਲੈਂਦੀ ਆ।
ਹਾਂ ਜੀ, ਹਾਂ ਹਾਂ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਕਰਿਓ ਸ਼ੇਅਰ।